ਸਤਿ ਸ੍ਰੀ ਅਕਾਲ ਦੋਸਤੋ, ਹੋਰ ਸਭ ਠੀਕ ਠਾਕ ਹੋ? ਪਰਮਾਤਮਾ ਕਰੇ ਸਭ ਠੀਕ ਹੋ। ਆਓ ਆਪਾਂ ਅੱਗੇ ਗੱਲ ਕਰਦੇ ਹਾਂ ਇੱਕ ਰੋਚਕ ਚੀਜ਼ ਜੋ ਸਾਨੂੰ ਮਿਲੀ ਹੈ, ਪੁਰਾਣੀ ਦੋ ਮੁਲਕਾਂ ਦੇ ਵਿੱਚ ਸਾਂਝ ਪਾਉਂਦੀ ਜਿਹੜੀ ਇੱਕ ਰਸੀਦ, ਦੋ ਮੁਲਕਾਂ ਅਤੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਸਾਂਝਾ ਪੰਜਾਬ। ਅੱਜ ਇਸ ਪੁਰਾਣੀ ਰਸੀਦ ਬਿੱਲ ਨੂੰ ਦੇਖ ਕੇ ਦਿਲ ਇੱਕ ਅਜੀਬ ਜਿਹਾ ਬੈਰਾਗ ਨਾਲ ਭਰ ਗਿਆ। ਇਹ ਕਾਗਜ਼ ਦਾ ਟੁਕੜਾ ਨਹੀਂ, ਸਗੋਂ ਸਾਡੇ ਉਸ ਪੁਰਾਣੇ ਪੰਜਾਬ ਦੀ ਇੱਕ ਜਿਉਂਦੀ ਜਾਗਦੀ ਗਵਾਹੀ ਹੈ ਜੋ ਹੁਣ ਸਿਰਫ਼ ਯਾਦਾਂ ਵਿੱਚ ਵਸਦਾ ਹੈ। ਤਰੀਕ ਉੱਨੀ ਸੌ ਚੁਤਾਲੀ ਦੇ ਕਰੀਬ ਦੀ ਹੈ ਅਤੇ ਜਗ੍ਹਾ ਹੈ ਮੰਡੀ ਉਕਾੜਾ, ਜੋ ਹੁਣ ਪਾਕਿਸਤਾਨ ਵਿੱਚ ਹੈ। ਜ਼ਰਾ ਧਿਆਨ ਨਾਲ ਦੇਖੋ, ਸਭ ਤੋਂ ਉੱਪਰ ਗੁਰਮੁਖੀ ਵਿੱਚ ਏਕ ਓੰਕਾਰ ਸਤਿਗੁਰ ਪ੍ਰਸਾਦਿ ਲਿਖਿਆ ਹੈ। ਨਾਮ ਅੰਗਰੇਜ਼ੀ ਵਿੱਚ ਹੈ ਅਤੇ ਬਾਕੀ ਲਿਖਤ ਉਰਦੂ ਵਿੱਚ ਹੈ। ਇਹ ਉਹ ਦੌਰ ਸੀ ਜਦੋਂ ਲਿਪੀਆਂ ਅਤੇ ਭਾਸ਼ਾਵਾਂ ਧਰਮਾਂ ਵਿੱਚ ਨਹੀਂ ਵੰਡੀਆਂ ਹੋਈਆਂ ਸਨ। ਦੁਕਾਨਦਾਰ ਮੈਸਰਜ਼ ਕਾਂਸੀ ਰਾਮ ਧਰਮਪਾਲ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਕਿ ਜਿਸ ਕਾਰੋਬਾਰ ਨੂੰ ਉਹਨਾਂ ਨੇ ਉਕਾੜਾ ਦੀ ਧਰਤੀ 'ਤੇ ਇੰਨੀ ਮਿਹਨਤ ਨਾਲ ਸਿੰਜਿਆ ਸੀ, ਇੱਕ ਦਿਨ ਸਭ ਕੁਝ ਛੱਡ ਕੇ ਸਰਹੱਦ ਦੇ ਇਸ ਪਾਰ ਆਉਣਾ ਪਵੇਗਾ। ਇਹ ਲਕੀਰਾਂ, ਇਹ ਪੁਰਾਣੀਆਂ ਸਿਆਹੀ ਅਤੇ ਮੱਧਮ ਪੈ ਚੁੱਕੇ ਅੱਖਰ ਸਾਨੂੰ ਚੇਤੇ ਕਰਾਉਂਦੇ ਨੇ ਕਿ ਲਕੀਰਾਂ ਖਿੱਚਣ ਤੋਂ ਪਹਿਲਾਂ ਅਸੀਂ ਕਿੰਨੇ ਇੱਕਮਿੱਕ ਸੀ। ਅੱਜ ਇਹ ਰਸੀਦ ਸਿਰਫ਼ ਹਿਸਾਬ-ਕਿਤਾਬ ਨਹੀਂ, ਸਗੋਂ ਉਹ ਉਸ ਵਿਛੜੇ ਦਾ ਦਰਦ ਬਿਆਨ ਕਰ ਰਹੀ ਹੈ। ਰੱਬ ਕਰੇ ਸਾਡੇ ਪੰਜਾਬ ਦੀਆਂ ਇਹ ਸਾਂਝਾਂ ਹਮੇਸ਼ਾ ਦਿਲਾਂ ਵਿੱਚ ਕਾਇਮ ਰਹਿਣ ਅਤੇ ਅਤੇ ਇਹ ਸਰਹੱਦਾਂ ਕਦੇ ਨਾ ਕਦੇ ਟੁੱਟ ਜਾਣ, ਫੇਰ ਕਦੇ ਪੰਜਾਬ ਇੱਕ ਹੋ ਜਾਵੇ। ਹਰ ਰੋਜ਼ ਗੁਰੂ ਘਰਾਂ ਵਿੱਚ ਅਰਦਾਸਾਂ ਵੀ ਹੁੰਦੀਆਂ ਨੇ। ਜਿਹੜੇ ਗੁਰਦੁਆਰਿਆਂ ਤੋਂ ਵਿਛੋੜਿਆ ਗਿਆ, ਉਹਨਾਂ ਦੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਨੂੰ ਬਖਸ਼ੀ। ਕਦੇ ਖਾਲਸਾ ਰਾਜ ਆਇਆ, ਇਹ ਸਰਹੱਦਾਂ ਇੱਕ ਮਿੱਕ ਹੋ ਸਕਦੀਆਂ ਹੈ ਜਾਂ ਨਹੀਂ? ਇਹਦੇ ਬਾਰੇ ਤੁਸੀਂ ਸਾਨੂੰ ਸਾਡੀ ਵੀਡੀਓ ਦੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਦਬਾ ਦਿਓ, ਜੋ ਦਿਲਚਸਪ ਰੌਚਕ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਹੀਏ। ਧੰਨਵਾਦ, ਸਤਿ ਸ੍ਰੀ ਅਕਾਲ।